ਇਹ ਤਾਂ ਉਹ ਗੱਲ ਹੋ ਗਈ, ਕਹਿੰਦੇ ਇੱਕ ਵਾਰੀ ਕੋਈ ਇਨਸਾਨ ਤੁਰਿਆ ਜਾਂਦਾ ਸੀ, ਉਹਨੂੰ ਰਾਹ 'ਚ ਰੱਬ ਟੱਕਰ ਗਿਆ। ਰੱਬ ਇਨਸਾਨ ਕੰਨੀ ਦੇਖ ਕੇ ਹੱਸਿਆ ਵੀ ਇਹ ਤਾਂ ਉਹੀ ਇਨਸਾਨ ਆ ਜਿਹਨੂੰ ਮੈਂ ਬਣਾਇਆ ਹੈਗਾ। ਪਰ ਇਨਸਾਨ ਰੱਬ ਕੰਨੀ ਦੇਖ ਕੇ ਹੱਸਿਆ। ਰੱਬ ਨੇ ਵੀ ਸੋਚਿਆ ਵੀ ਇਹ ਮੇਰੇ ਕੰਨੀ ਕਿਉਂ ਦੇਖ ਕੇ ਹੱਸੀ ਜਾਂਦਾ ਹੈਗਾ। ਰੱਬ ਨੇ ਪੁੱਛ ਹੀ ਲਿਆ, ਕਹਿੰਦਾ ਭਾਈ ਮੈਂ ਤਾਂ ਤਾਂ ਹੱਸਿਆ ਸੀ ਵੀ ਮੈਂ ਤੈਨੂੰ ਬਣਾਇਆ ਹੈਗਾ ਅਤੇ ਤੂੰ ਮੇਰੇ 'ਤੇ ਕਿਉਂ ਹੱਸਦਾ ਗਾ? ਕਹਿੰਦਾ ਰੱਬਾ ਤੂੰ ਤਾਂ ਇੱਕ ਵਾਰੀ ਬਣਾਇਆ, ਕਹਿੰਦਾ ਅਸੀਂ ਘੰਟੇ ਘੰਟੇ ਬਾਅਦ ਹੀ ਬਣਾਉਂਦੇ ਰਹਿੰਦੇ ਹੈਗੇ, ਅਸੀਂ ਤਾਂ ਹਰ ਰੋਜ਼ ਹੀ ਰੱਬ ਨੂੰ ਬਣਾਈ ਜਾਂਦੇ ਹੈਗੇ, ਤੂੰ ਤਾਂ ਇੱਕ ਵਾਰੀ ਬਣਾ ਕੇ ਸਰ ਗਿਆ। ਕੱਲ੍ਹ ਵੀਡੀਓ ਦੇਖਣ ਲੱਗ ਗਏ, ਜਿਹਦੇ ਵਿੱਚ ਦੇਖਿਆ ਕਿ ਇੱਕ ਦੋ ਕੁ ਮਹੀਨੇ ਪਹਿਲਾਂ ਦੀ ਵੀਡੀਓ ਸੀਗੀ, ਹੋ ਗਏ ਹੋਣਗੇ ਛੇ ਮਹੀਨੇ ਹੋ ਗਏ ਹੋਣਗੇ, ਉਦੋਂ ਦੀ ਵੀਡੀਓ ਸੀਗੀ। ਇੱਕ ਕੁੜੀ ਕਹਿ ਰਹੀ ਹੈਗੀ ਕਿ ਮੈਂ ਤਾਂ ਟਾਈਮ ਟਰੈਵਲ ਕਰਕੇ ਵੀ ਰੱਬ ਤੱਕ ਪਹੁੰਚ ਗਈ, ਰੱਬ ਸਾਡਾ ਵੀ ਉਸ ਤੋਂ ਗਾਹਾਂ ਸੂਰਜ ਤੱਕ ਵੀ ਪਹੁੰਚ ਗਈ, ਕਿ ਰੱਬ ਤਾਂ ਬਹੁਤ ਥੱਲੇ ਰਹਿ ਗਿਆ, ਵੀ ਇਹ ਤਾਂ ਮੈਂ ਤਾਂ ਹਰ ਰੋਜ਼ ਹੀ ਦਿਨ ਦੇ ਵਿੱਚ ਚੌਵੀ ਘੰਟਿਆਂ ਦੇ ਵਿੱਚ ਵੀ ਅੱਠ ਘੰਟੇ ਮੇਰਾ ਰੱਬ ਨਾਲ ਹਰ ਮੇਲ ਹੋਇਆ ਹੈਗਾ, ਵੀ ਮੈਂ ਅੱਠ ਘੰਟੇ ਤਾਂ ਰੱਬ ਕੋਲ ਹੀ ਰਹਿਣੀ ਹੈਗੀ। ਅੱਛਾ ਚਲੋ ਠੀਕ ਆ, ਮੰਨ ਲੈਂਦੇ ਹਾਂ। ਦੂਜੀ ਵੀਡੀਓ ਦੇਖੀ, ਉਹਦੇ ਵਿੱਚ ਸਾਇੰਸ ਵਾਲਿਆਂ ਨਾਲ ਗੱਲ ਕਰ ਰਹੇ ਸੀਗੇ ਕਿ ਇਹ ਜਿਹੜੀ ਕੁੜੀ ਹੁਣ ਕਹਿੰਦੀ ਹੈਗੀ ਵੀ ਮੈਂ ਰੱਬ ਤੱਕ ਪਹੁੰਚ ਗਈ, ਵੀ ਇਹ ਹੋ ਸਕਦਾ ਹੈਗਾ? ਸਾਇੰਸ ਵਾਲੇ ਕਹਿੰਦੇ ਨਾ ਨਾ, ਇਹ ਤਾਂ ਕੋਈ ਹੋ ਨਹੀਂ ਸਕਦਾ ਹੈਂ, ਕਿਉਂਕਿ ਜਿਹੜਾ ਕੁਛ ਹੈ ਉਹ ਸਾਇੰਸ ਹੀ ਹੈਗੀ, ਰੱਬ ਦਾ ਕਿਤੇ ਹੈ ਹੀ ਨਹੀਂ, ਇਹ ਤਾਂ ਸਭ ਝੂਠ ਨੇ, ਕੁਛ ਨਹੀਂ ਹੋ ਸਕਦਾ ਹੈਗਾ। ਉਸਦਾ ਉਹ ਤੋਂ ਬਾਅਦ ਤਰਕਸ਼ੀਲ ਵਾਲਿਆਂ ਨਾਲ ਗੱਲ ਕਰੀ, ਤਰਕਸ਼ੀਲ ਵਾਲਿਆਂ ਨੂੰ ਪੁੱਛਿਆ ਵੀ ਇਹ ਕੁਛ ਹੋ ਸਕਦਾ ਹੈਗਾ, ਵੀ ਜਿਹੜੀ ਕੁੜੀ ਹੁਣ ਕਹਿੰਦੀ ਆ ਮੈਂ ਤਾਂ ਰੱਬ ਤੱਕ ਪਹੁੰਚ ਗਈ, ਰੱਬ ਤੋਂ ਗਾਹਾਂ ਸੂਰਜ ਤੱਕ ਪਹੁੰਚ ਗਈ, ਵੀ ਇਹ ਹੋ ਸਕਦਾ ਹੈਗਾ? ਉਹ ਕਹਿੰਦੇ ਤਰਕਸ਼ੀਲ ਵਾਲਿਆਂ ਨੇ ਗਾਹਾਂ ਪਤੰਦਰਾਂ ਨੇ ਠਾਹ ਸੋਟੇ ਹੀ ਮਾਰਿਆ, ਕਹਿੰਦਾ ਜਿਹੜਾ ਬੰਦਾ ਪਾਗਲ ਹੁੰਦਾ ਹੈਗਾ ਉਹ ਬੰਦਾ ਕਿਤੇ ਵੀ ਜਾ ਸਕਦਾ ਹੈਗਾ, ਰੱਬ 'ਤੇ ਤਾਂ ਜਾਣਾ ਹੀ ਜਾਣਾ ਹੈਗਾ। ਅੱਛਾ ਵੀ ਉਹ ਪਾਗਲ ਹੈਗੀ? ਹਾਂ ਕਹਿੰਦੇ ਇਹ ਕਹਿੰਦੇ ਬੰਦਾ ਜਦੋਂ ਪਾਗਲ ਹੋ ਜਾਂਦਾ ਹੈਗਾ, ਬੰਦੇ ਦੀ ਸੁਰਤੀ ਤਾਂ ਵਗ ਜਾਂਦੀ ਆ, ਕਿਤੇ ਰੱਬ 'ਤੇ ਵਗ ਗਈ, ਕਿਤੇ ਸੂਰਜ 'ਤੇ ਵਗ ਗਈ, ਉਹ ਆਟੋਮੈਟਿਕ ਹੀ ਉਹਦੇ ਦਿਮਾਗ ਦੇ ਵਿੱਚ ਇਮੈਜਨ ਹੋਣ ਲੱਗ ਜਾਂਦਾ ਹੈਗਾ ਵੀ ਮੈਂ ਹੁਣ ਰੱਬ 'ਤੇ ਫਿਰਦਾ, ਮੈਂ ਸੂਰਜ 'ਤੇ ਫਿਰਦਾ ਗਾ, ਵੀ ਉਹ ਅਸਲ ਹੁੰਦਾ ਹੀ ਇੱਥੇ ਹੀ ਹੈਗਾ ਅਤੇ ਹੁੰਦਾ ਪਰ ਉਹ ਵੀ ਆਪਦੇ ਆਪਦੇ ਦਿਮਾਗ ਦੇ ਹਿਸਾਬ ਨਾਲ ਉਹ ਜਾਂ ਸੂਰਜ 'ਤੇ ਲਾ ਲਓ ਜਾਂ ਰੱਬ 'ਤੇ ਹੁੰਦਾ ਹੈਗਾ। ਗਾਹਾਂ ਤੀਜੀ ਫਿਰ ਤੀਜੀ ਤਾਂ ਇਹ ਹੋ ਗਈ, ਚੌਥਾ ਫਿਰ ਸੁਣਦੇ ਹੈਗੇ ਇੱਕ ਹੋਰ ਨਵੀਂ ਵੀ ਆ ਗਈ, ਉਹ ਜਿਹੜੇ ਨਾ ਰੱਬ ਨੂੰ ਮੰਨਦੇ ਆ ਨਾ ਕੋਈ ਤੀਰਥ ਤੱਥ ਕੁਛ ਕਾਸ ਨੂੰ ਨਹੀਂ ਮੰਨਦੇ ਹੈਗੇ ਉਹ। ਉਹ ਤਾਂ ਕਹਿੰਦੇ ਰੱਬ ਹੈ ਹੀ ਨਹੀਂ ਗਾ, ਇਹ ਤਾਂ ਸਭ ਝੂਠੀਆਂ ਗੱਲਾਂ ਨੇ। ਕਹਿੰਦੇ ਰੱਬ ਦੇ ਨਾਲ ਨਾਲੋਂ ਇੱਕ ਚੀਜ਼ ਹੋਰ ਤਕੜੀ ਹੈਗੀ, ਮਤਲਬ ਕਿ ਉਹ ਰੱਬ ਨੂੰ ਤਾਂ ਮੰਨਦੇ ਨਹੀਂ ਗੇ, ਪਰ ਉਹ ਕਹਿੰਦੇ ਵੀ ਸਭ ਤੋਂ ਤਕੜੀ ਇੱਕ ਚੀਜ਼ ਹੋਰ ਹੈਗੀ, ਉਹ ਹੈਗੀ ਸ਼ੈਤਾਨ। ਉਹ ਕਹਿੰਦੇ ਸ਼ੈਤਾਨ ਦੀ ਪੂਜਾ ਕਰੋ। ਜਿਹੜੇ ਬਾਹਰਲੇ ਦੇਸ਼ਾਂ ਵਾਲੇ ਆ ਨਾ, ਇਹ ਸਭ ਸ਼ੈਤਾਨ ਦੀ ਪੂਜਾ ਕਰਨ ਲਾਉਂਦੇ ਹੈਗੇ। ਉਹ ਕਹਿੰਦੇ ਵੀ ਮਤਲਬ ਕਿ ਸ਼ੈਤਾਨ ਦੀ ਪੂਜਾ ਕਰੋ, ਸ਼ੈਤਾਨ ਤੁਹਾਨੂੰ ਸਭ ਕੁਛ ਦੇ ਦੂ। ਕਹਿੰਦੇ ਜਿੰਨੇ ਤੁਹਾਡੇ ਵੱਡੇ ਅਮੀਰ ਜ਼ਿਆਦੇ ਨੇਗੇ, ਜਿੰਨੇ ਕੋਈ ਵੱਡੇ ਗਾਇਕ ਨੇ, ਜਿੰਨੇ ਕੋਈ ਜਿਹਨੇ ਵੱਡੀਆਂ ਹਸਤੀਆਂ ਨੇਗੀਆਂ, ਜਿੰਨੀਆਂ ਵੀ ਸੋਸ਼ਲ ਮੀਡੀਆ 'ਤੇ ਲਾ ਲਓ, ਆਪਣੇ ਵਿਗਿਆਨਕ ਤਰੀਕੇ ਨਾਲ ਲਾ ਲਓ, ਪੜ੍ਹਾਈ ਤਰੀਕੇ 'ਤੇ ਲਾ ਲਓ, ਵੀ ਉਹਨਾਂ ਨੇ ਸਭ ਨੇ ਵੀ ਇਹੀ ਜੁਆਇਨ ਕਰਿਆ ਹੋਇਆ ਹੈਗਾ ਵੀ ਸਾਰੇ ਸ਼ੈਤਾਨ ਦੀ ਪੂਜਾ ਹੀ ਕਰਦੇ ਹੈਗੇ। ਉਹਨੂੰ ਕਹਿੰਦੇ ਹੈਗੇ ਉਹ ਆਪਾਂ ਤਾਂ ਨਾਂ ਵੀ ਨਹੀਂ ਲੈਣਾ ਆਉਂਦਾ, ਉਹ ਮੈਂ ਤਾਂ ਹੀ ਇੰਨੇ ਚਿਰ ਦਾ ਕਰੇਜ਼ ਕਰੀ ਜਾਂਦਾ ਸੀ ਵੀ ਨਾਂ ਕੀ ਲੈਣਾ ਗਾ, ਚੱਲ ਹੁਣ ਕਹਿਣਾ ਹੀ ਪਊਗਾ। ਉਹ ਹਿਮਿਊਨਿਟੀ, ਪਤਾ ਨਹੀਂ ਹਿਮਿਊਨਿਟੀ, ਇਹੋ ਜਿਹਾ ਕੁਛ ਕਹਿੰਦੇ ਹੈਗੇ ਹੈਂ। ਉਹ ਇਹਦਾ ਮਤਲਬ ਇਹ ਹੋ ਗਿਆ ਵੀ ਸਾਰੇ ਇਹ ਤਾਂ ਹੁਣ ਰੱਬ ਨੂੰ ਭੁੱਲ ਗਏ, ਵੀ ਇਹ ਤਾਂ ਹੁਣ ਕੋਈ ਯਾਦ ਹੀ ਨਹੀਂ ਕਰਦਾ ਰੱਬ ਨੂੰ। ਇਹ ਤਾਂ ਉਹ ਗੱਲ ਹੋ ਗਈ, ਕਹਿੰਦੇ ਇੱਕ ਵਾਰੀ ਕੋਈ ਇਨਸਾਨ ਤੁਰਿਆ ਜਾਂਦਾ ਸੀ, ਉਹਨੂੰ ਰਾਹ 'ਚ ਰੱਬ ਟੱਕਰ ਗਿਆ। ਰੱਬ ਇਨਸਾਨ ਕੰਨੀ ਦੇਖ ਕੇ ਹੱਸਿਆ ਵੀ ਇਹ ਤਾਂ ਉਹੀ ਇਨਸਾਨ ਆ ਜਿਹਨੂੰ ਮੈਂ ਬਣਾਇਆ ਹੈਗਾ। ਪਰ ਇਨਸਾਨ ਰੱਬ ਕੰਨੀ ਦੇਖ ਕੇ ਹੱਸਿਆ। ਰੱਬ ਨੇ ਵੀ ਸੋਚਿਆ ਵੀ ਇਹ ਮੇਰੇ ਕੰਨੀ ਕਿਉਂ ਦੇਖ ਕੇ ਹੱਸੀ ਜਾਂਦਾ ਹੈਗਾ। ਰੱਬ ਨੇ ਪੁੱਛ ਹੀ ਲਿਆ, ਕਹਿੰਦਾ ਭਾਈ ਮੈਂ ਤਾਂ ਤਾਂ ਹੱਸਿਆ ਸੀ ਵੀ ਮੈਂ ਤੈਨੂੰ ਬਣਾਇਆ ਹੈਗਾ, ਅਤੇ ਤੂੰ ਮੇਰੇ 'ਤੇ ਕਿਉਂ ਹੱਸਦਾ ਗਾ? ਕਹਿੰਦਾ ਰੱਬਾ ਤੂੰ ਤਾਂ ਇੱਕ ਵਾਰੀ ਬਣਾਇਆ, ਕਹਿੰਦਾ ਅਸੀਂ ਘੰਟੇ ਘੰਟੇ ਬਾਅਦ ਹੀ ਬਣਾਉਂਦੇ ਰਹਿੰਦੇ ਹੈਗੇ, ਅਸੀਂ ਤਾਂ ਹਰ ਰੋਜ਼ ਹੀ ਰੱਬ ਨੂੰ ਬਣਾਈ ਜਾਂਦੇ ਹੈਗੇ, ਤੂੰ ਤਾਂ ਇੱਕ ਵਾਰੀ ਬਣਾ ਕੇ ਸਰ ਗਿਆ। ਇਸ ਤਰ੍ਹਾਂ ਭਾਈ ਦੁਨੀਆ ਦਾ ਹੁਣ ਪਤਾ ਨਹੀਂ ਅੰਤ ਹੋਣਾ ਕੀ ਹੋਣਾ, ਇਹ ਗਾਹਾਂ ਉਹਨੂੰ ਪਤਾ ਗਾ। ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
कितने तेजस्वी लोग हैं हमारे पास, कितने शानदार विचार रखते हैं।